ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਭੈਣ ਭਰਾਵਾਂ ਦਾ ਹਾਲ ਵਧੀਆ ਹੋਊਗਾ, ਸਾਰੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿੰਨੇ ਵੀ ਭੈਣ ਭਰਾ YouTube ਉੱਤੇ ਤੇ Facebook ਤੇ ਮੈਨੂੰ ਲਾਈਵ ਦੇਖ ਰਹੇ ਨੇ, ਉਹਨਾਂ ਸਾਰਿਆਂ ਦਾ ਸਵਾਗਤ ਹੈ। ਮੈਂ ਆਕਾਸ਼ਦੀਪ ਸਿੰਘ ਸਾਰਿਆਂ ਦਾ ਸਵਾਗਤ ਕਰਦਾ। ਤਾਂ ਅੱਜ ਆਪਾਂ ਦਿਲ ਦੀਆਂ ਗੱਲਾਂ ਐਪੀਸੋਡ 5ਵਾਂ ਲੈ ਕੇ ਹਾਜ਼ਰ ਹੋਏ ਹਾਂ। ਤਾਂ ਜਿੰਨੇ ਵੀ ਭੈਣ ਭਰਾ ਇਹ ਵੀਡੀਓ ਨੂੰ ਲਾਈਵ ਦੇਖ ਰਹੇ ਨੇ ਜਾਂ ਬਾਅਦ ਵਿੱਚ ਦੇਖਣਗੇ, ਤਾਂ ਸਾਰੇ ਆਪਣਾ ਫਰਜ਼ ਨਿਭਾ ਦਿਆ ਕਰੋ। ਮੇਰੀਆਂ ਵੀਡੀਓਜ਼ ਨੂੰ ਜਿਵੇਂ ਤੁਸੀਂ ਪਿਆਰ ਦੇ ਰਹੇ ਹੋ, ਸ਼ੇਅਰ ਕਰ ਦਿਆ ਕਰੋ, ਅੱਗੇ ਤੱਕ ਕਮੈਂਟ ਕਰਕੇ ਦੱਸਿਆ ਕਰੋ, ਹਨਾ। ਵੱਧ ਤੋਂ ਵੱਧ ਆਪਣੀ ਜਾਣ ਪਛਾਣ ਵਾਲਿਆਂ, ਆਪਣੀ ਕਮਿਊਨਿਟੀ ਜਿਹੜੀ ਮੈਂਟੈਲਿਟੀ ਲੈਵਲ ਨੇ ਆਪਣੇ ਵਰਗੇ ਭੈਣ ਭਰਾ, ਹਨਾ, ਸੋਚ ਰੱਖਣ ਵਾਲੇ, ਉਹਨਾਂ ਨਾਲ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਵੀਡੀਓ ਨੂੰ ਤੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਤੇ ਆਪਾਂ ਟਾਈਮ ਨਹੀਂ ਵਿਅਰਥ ਕਰਦੇ, ਆਪਾਂ ਗੱਲ ਕਰਦੇ ਹਾਂ ਟੌਪਿਕ ਦੇ ਉੱਤੇ, ਦਿਲ ਦੀਆਂ ਗੱਲਾਂ ਐਪੀਸੋਡ 5। ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਖੇਡਾਂ, ਅੱਜ ਦਾ ਆਪਣਾ ਜੋ ਟੌਪਿਕ ਹੈ ਤੁਸੀਂ ਸਾਰਿਆਂ ਨੇ ਉੱਪਰ ਪੜ੍ਹ ਹੀ ਲਿਆ ਲਿਖਿਆ, ਖੇਡਾਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰਦੀਆਂ ਨੇ, ਚਾਹੇ ਉਹ ਸਰੀਰਕ ਤੌਰ ਤੇ ਹੋਵੇ, ਚਾਹੇ ਮਾਨਸਿਕ ਤੌਰ ਤੇ ਹੋਵੇ। ਜਿੱਥੇ ਖੇਡਾਂ ਆਪਣਾ ਸਰੀਰਕ, ਆਪਾਂ ਸਾਰੇ ਜਾਣਦੇ ਹਾਂ ਵੀ ਸਰੀਰ ਨੂੰ ਵਧੀਆ ਰੱਖਦੀਆਂ ਨੇ, ਭੱਜਣਾ ਨੱਠਣਾ ਚੰਗਾ, ਆਪਣੀ ਸਿਹਤ ਲਈ ਚੰਗਾ, ਹਨਾ। ਖੇਡਾਂ ਆਪਾਂ ਨੂੰ ਉਤਸ਼ਾਹਤ ਕਰਦੀਆਂ ਨੇ ਵੀ ਹਾਂ ਯਾਰ ਆਪਾਂ ਜਾਣਾ ਸਵੇਰੇ ਗਰਾਊਂਡ ਜਾਣਾ, ਭੱਜਣਾ ਨੱਠਣਾ, ਪਸੀਨਾ ਕੱਢਣਾ, ਵਧੀਆ ਖੇਡਣਾ, ਹਨਾ। ਕੋਈ ਵੀ ਚੀਜ਼ ਆ, ਚਾਹੇ ਹਾਕੀ ਆ, ਕ੍ਰਿਕਟ ਆ, ਫੁੱਟਬਾਲ ਆ, ਕਬੱਡੀ ਆ, ਖੋ ਖੋ ਆ, ਬਹੁਤ ਸਾਰੀਆਂ ਖੇਡਾਂ ਜਿਹੜੀਆਂ ਆਪਾਂ ਖੇਡਦੇ ਆਮ ਪਿੰਡਾਂ ਵਿੱਚ ਖੇਡਦੇ ਹਾਂ। ਜ਼ਿਆਦਾਤਰ ਆਪਾਂ ਅਮੂਮਨ ਪਿੰਡਾਂ ਦੇ ਵਿੱਚ ਕਬੱਡੀ ਖੇਡ ਲਈ, ਲੁਕਣ ਮਚੀਚੀ ਖੇਡ ਲਈ, ਕੋਈ ਹਨਾ ਬੱਚੇ ਹੁੰਦਾ ਨਾ ਕੋਈ ਐਕਟੀਵਿਟੀ ਹੁੰਦੀ ਜਿਹਨਾਂ ਆਪਣੀ ਫਿਜ਼ੀਕਲ ਐਕਟੀਵਿਟੀ ਹੋ ਰਹੀ ਹੈ, ਕੋਈ ਹਾਕੀ ਖੇਡਦਾ, ਕੋਈ ਫੁੱਟਬਾਲ, ਕੋਈ ਕ੍ਰਿਕਟ, ਕੋਈ ਪਿੱਠੂ ਖੇਡਦਾ, ਕੋਈ ਕੁਛ ਕਿੱਦਾਂ ਕਿੱਦਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੇਮਾਂ ਖੇਡਦੇ ਆ ਬੱਚੇ, ਕਿ ਸਾਡੀ ਇੱਕ ਫਿਜ਼ੀਕਲੀ ਐਕਸਰਸਾਈਜ਼ ਹੋ ਜਾਂਦੀ ਹੈ ਸਾਡੇ ਬਾਡੀ ਦੀ, ਸਾਡੇ ਪਾਰਟਸ ਦੀ ਬਾਡੀ ਦੀ, ਹਨਾ। ਤਾਂ ਉੱਥੇ ਜਿੱਥੇ ਆਪਣਾ ਸਰੀਰਕ ਵਿਕਾਸ ਵੀ ਹੁੰਦਾ ਖੇਡਾਂ ਦੇ ਨਾਲ, ਤਾਂ ਉੱਥੇ ਖੇਡਾਂ ਆਪਣੀ ਜ਼ਿੰਦਗੀ ਦੇ ਵਿੱਚ ਮਾਨਸਿਕ ਤੌਰ ਤੇ ਬਹੁਤ ਵੱਡਾ ਪ੍ਰਭਾਵ ਪਾਉਂਦੀਆਂ ਨੇ। ਅਜੋਕੇ ਸਮੇਂ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਕੀ ਹੋ ਗਿਆ, ਨਵੀਂ ਜਨਰੇਸ਼ਨ ਜਾਂ ਨਵੀਂ ਪੀੜ੍ਹੀ ਫੋਨਾਂ ਦੇ ਉੱਤੇ ਜ਼ਿਆਦਾ ਨਿਰਭਰ ਰਹਿ ਗਈ। ਆਪਾਂ ਦੇਖਦੇ ਨਾ ਅੱਜ ਕੱਲ੍ਹ ਕੋਈ PUBG, ਕੋਈ ਫ੍ਰੀ ਫਾਇਰ, ਕੋਈ ਕੁਛ, ਬਸ ਫੋਨ ਤੇ ਖੇਡੀ ਜਾਂਦਾ। ਕਈ ਗੇਮਾਂ ਇਹੋ ਜਿਹੀਆਂ ਨੇ ਜਿਨ੍ਹਾਂ 'ਚ ਛੋਟੇ ਛੋਟੇ ਉਮਰਾਂ ਦੇ ਬੱਚੇ, ਟੀਨੇਜ ਉਮਰ ਦੇ ਬੱਚੇ, ਟੀਨੇਜਰ ਬੱਚੇ ਕਿੰਨੇ ਕਿੰਨੇ ਪੈਸੇ ਲਾ ਦਿੰਦੇ ਘਰਦਿਆਂ ਦੇ ਚੱਕ ਕੇ, ਤੇ ਘਰਦਿਆਂ ਨੂੰ ਵਿਚਾਰਿਆਂ ਨੂੰ ਪਤਾ ਵੀ ਨਹੀਂ ਹੁੰਦਾ। ਆਪਾਂ ਦੇਖਦੇ ਨਾ ਆਏ ਦਿਨ ਵੀਡੀਓਜ਼ ਆਉਂਦੀਆਂ ਕਿ ਸਾਡੇ ਬੱਚੇ ਨੇ ਜੀ ਸਾਡਾ 5000 ਉਡਾਤਾ, 10,000 ਉਡਾਤਾ ਗੇਮ ਦੇ ਚੱਕਰ 'ਚ। ਉਹ ਗੇਮ 'ਚ ਪਾ ਦਿੰਦੇ ਆ ਤੇ ਗੇਮ ਖੇਡੀ ਜਾਂਦੇ ਰਹਿੰਦੇ ਆ, ਲਾ ਕੇ ਪੂਰਾ ਫੋਕਸ ਆਪਦਾ ਹੈ, ਤੇ ਉਹ ਗੇਮ 'ਚ ਉੱਡ ਜਾਂਦੇ ਪੈਸੇ, ਕਈ ਵਾਰੀ ਹਾਰ ਜਾਂਦੇ ਆ, ਨਾਲੇ ਤਾਂ ਪੈਸੇ ਜਾਂਦੇ ਆ ਘਰਦਿਆਂ ਦੇ, ਨਾਲੇ ਬੱਚੇ ਤੇ ਮਨ ਤੇ ਪ੍ਰਭਾਵ ਪੈਂਦਾ ਵੀ ਯਾਰ ਵੀ ਹੁਣ ਕੀ ਹੋ ਪੰਗਾ ਪੈ ਗਿਆ, ਵੀ ਲੈ ਵੀ ਮੈਂ ਤਾਂ ਆਪਦੇ ਬਾਪੂ ਦੇ ਪੈਸੇ ਖਰਾਬ ਕਰਤੇ, 5-10 ਹਜ਼ਾਰ ਰੁਪਏ ਉਡਾਤਾ ਗੇਮ 'ਚ ਤੇ ਹੁਣ ਪੰਗਾ ਪੈ ਗਿਆ। ਬਹੁਤ ਵਾਰੀ ਐਂ ਵੀ ਹੋ ਜਾਂਦਾ ਬੱਚਿਆਂ ਦੇ ਨਾਲ। ਤੇ ਇਹ ਅੱਜ ਕੱਲ੍ਹ ਦੀ ਜਿਹੜਾ ਅਜੋਕਾ ਸਿਸਟਮ ਚੱਲਿਆ ਵੀ ਫੋਨਾਂ ਤੇ ਗੇਮ ਖੇਡਣ, ਨਾਲੇ ਦੇਖੋ ਸਰੀਰ ਵੀ ਰੁਕ ਗਿਆ। ਐ ਮੇਰੇ ਵਾਂਗੂ ਐ ਜਿਵੇਂ ਹੁਣ ਮੈਂ ਬੈਠਾ, ਇਦੋਂ ਭੈੜੇ ਐਂ ਬੈਠੇ ਹੁੰਦੇ ਐ ਚੱਕ ਕੇ ਫੋਨ, ਐ ਲੱਤਾਂ ਕਿਤੇ ਹੁੰਦੀਆਂ, ਪੈਰ ਕਿਤੇ, ਐ ਬੈਠੇ ਹੁੰਦੇ ਆ ਫੋਨ 'ਚ ਲੱਗੇ। ਅੱਖਾਂ ਦਾ ਵੀ ਐ ਵੀ ਅੱਖਾਂ ਦਾ ਵੀ ਮਾੜਾ ਅਸਰ ਫੋਨ ਦੀ ਵਾਈਬ੍ਰੇਸ਼ਨਸ ਦਾ, ਦਿਮਾਗ ਤੇ ਵੀ, ਸਰੀਰ ਵੀ। ਦੇਖੋ ਮਾਨਸਿਕਤਾ ਵੀ ਰੁਕ ਗਈ, ਹਨਾ। ਆਪਾਂ ਦੇਖਦੇ ਹਾਂ ਮਾਨਸਿਕ ਵੀ ਉੱਥੇ ਹੀ ਖੜ ਗਿਆ ਕੱਟੇ ਕਿ ਵੀ ਫੋਨ 'ਚ ਲੱਗਿਆ ਬਸ ਗੇਮ ਫ੍ਰੀ ਫਾਇਰ ਜੋ ਵੀ ਖੇਡ ਰਿਹਾ ਬੱਚਾ ਗੇਮ ਉੱਥੇ ਰਹਿ ਗਿਆ ਤੇ ਸਰੀਰ ਵੀ ਉੱਥੇ ਰੁਕ ਗਿਆ, ਨਾ ਮਾਨਸਿਕ ਵਿਕਾਸ ਹੋ ਰਿਹਾ ਨਾ ਸਰੀਰਕ ਵਿਕਾਸ ਹੋ ਰਿਹਾ, ਤੇ ਕਿੰਨਾ ਪਿੱਛੇ ਚਲਿਆ ਗਿਆ। ਕਿੱਥੇ ਚਾਹੀਦਾ ਕੀ ਸੀ ਬੱਚੇ ਨੂੰ, ਮਾਂ ਬਾਪ ਨੂੰ ਚਾਹੀਦਾ ਸੀ ਬੱਚੇ ਨੂੰ ਰੋਕ ਕੇ, ਉਸ ਚੀਜ਼ ਤੋਂ ਰੋਕ ਕੇ ਗਰਾਊਂਡ ਵੱਲ ਭੇਜੇ ਕਿ ਬੇਟਾ ਤੂੰ ਗਰਾਊਂਡ ਜਾ, ਭੱਜ ਕੇ ਆ, ਖੇਡ ਕੇ ਆ, ਕੋਈ ਕਬੱਡੀ, ਕੋਈ ਹਾਕੀ, ਕੋਈ ਫੁੱਟਬਾਲ, ਕੁਛ ਖੇਡ ਕੇ ਆ, ਕੋਈ ਗੇਮ 'ਚ ਪਾਰਟੀਸਪੇਟ ਕਰ, ਤਾਂ ਜੋ ਤੇਰੀ ਫਿਟਨੈਸ ਚੰਗੀ ਹੋ ਸਕੇ, ਤੇਰਾ ਫਿਜ਼ੀਕ ਚੰਗੀ ਹੋ ਸਕੇ ਤੇ ਤੇਰੇ ਮਨ ਤੇ ਵੀ ਚੰਗਾ ਪ੍ਰਭਾਵ ਪਊਗਾ। ਇਹ ਆਮ ਜਿਹੀ ਗੱਲ ਹੈ ਯਾਰ। ਆਪਾਂ ਨਾ ਜਦੋਂ ਗਰਾਊਂਡ 'ਚ ਜਾਂਦੇ ਹਾਂ, ਨਾਰਮਲ ਜਿਹੀ ਗੱਲ, ਆਪਾਂ ਸਾਰੇ ਜਾਣਦੇ ਜਿਹੜੇ ਗਰਾਊਂਡ ਨਾਲ ਜੁੜੇ ਹੋਏ ਬੰਦੇ ਆ, ਜਿਹੜੇ ਫਿਜ਼ੀਕਲ ਵਰਕ ਕਰਦੇ ਆ, ਜਦੋਂ ਆਪਾਂ ਗਰਾਊਂਡ 'ਚ ਜਾਂਦੇ ਹਾਂ ਨਾ, ਗਰਾਊਂਡ ਦੀ ਹਵਾ, ਆਬੋ ਹਵਾ, ਉੱਥੋਂ ਦਾ ਮਾਹੌਲ ਇੱਦਾਂ ਦਾ ਹੁੰਦਾ, ਆਪਾਂ ਨੂੰ ਸਕੂਨ ਜਿਹਾ ਮਿਲਣ ਲੱਗ ਜਾਂਦਾ। ਆਪਾਂ ਵਾਕ ਕਰਨ ਵਗ ਜਾਓ ਸੁਬਾਹ ਤੁਸੀਂ, ਉਦੋਂ ਵੀ ਤੁਹਾਨੂੰ ਐਂ ਲੱਗੂ ਆਹਾ ਵੀ ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ, ਕਿੰਨੀ ਮਹਿਕ ਆ ਰਹੀ ਹੈ। ਕਈ ਵਾਰੀ ਹੁੰਦਾ ਨਾ ਮਹਿਕ ਵੀ ਆਉਂਦੀ, ਆਪਾਂ ਕਿੱਦਾਂ ਜਾਂਦੇ ਹਾਂ, ਕੋਈ ਆਪਾਂ ਕੋਈ ਨਹਿਰ ਕਿਨਾਰੇ ਤੁਰਨ ਚਲਾ ਗਿਆ ਬੰਦਾ ਜਾਂ ਗਰਾਊਂਡ 'ਚ ਚਲਾ ਗਿਆ, ਬਾਰਿਸ਼ ਦੇ ਮੌਸਮਾਂ ਦੇ ਵਿੱਚ ਤਾਂ ਹੋਰ ਵੀ ਵਧੀਆ ਲੱਗਦਾ ਜਦੋਂ ਆਪਾਂ ਵਾਕ ਕਰਨ ਜਾਂਦੇ ਹਾਂ, ਤਾਂ ਬੜਾ ਵੀ ਉਹ ਇੱਕ ਮਿੱਟੀ ਨਾਲ ਮਹਿਕ ਵੱਖਰੀ ਹੁੰਦੀ ਹੈ ਗਰਾਊਂਡ ਦੀ। ਤਾਂ ਆਪਾਂ ਜਦੋਂ ਜਾਂਦੇ ਹਾਂ ਗਰਾਊਂਡ ਦੇ ਵਿੱਚ ਜਾਂਦੇ ਹਾਂ, ਵਾਕ ਕਰਦੇ ਹਾਂ, ਘੁੰਮਦੇ ਹਾਂ, ਸੈਰ ਕਰਦੇ ਹਾਂ, ਭੱਜਦੇ ਹਾਂ, ਨੱਠਦੇ ਹਾਂ, ਖੇਡਦੇ ਹਾਂ ਕੋਈ, ਤਾਂ ਬੰਦੇ 'ਚ ਉਤਸ਼ਾਹ ਪੈਦਾ ਹੁੰਦਾ ਅੰਦਰ, ਐਸੇ ਸਿਸਟਮ ਆਪਣੀ ਬਾਡੀ ਦੇ ਵਿੱਚ ਐਸੀ ਉਤਸ਼ਾਹ, ਐਸੀ ਕਿਰਨਾਂ ਪੈਦਾ ਹੁੰਦੀਆਂ, ਆਪਾਂ ਨੂੰ ਹੋਰ ਐਨਰਜੀ ਮਿਲਦੀ ਆ ਦਿਮਾਗੀ ਤੌਰ 'ਤੇ ਵੀ ਅਤੇ ਸਰੀਰਕ ਤੌਰ 'ਤੇ ਵੀ। ਤੇ ਪਰ ਅੱਜ ਕੱਲ੍ਹ ਤਾਂ ਉਲਟਾ ਹੀ ਹੋ ਗਿਆ ਸਿਸਟਮ। ਆਪਾਂ ਬੱਚਿਆਂ ਨੇ ਕੀ ਕੀਤਾ, ਫੋਨਾਂ ਦੇ ਉੱਤੇ ਬਹਿ ਗਏ, ਕਿਹੜੇ ਗਰਾਊਂਡ, ਜਾਂ ਨਸ਼ਿਆਂ ਨੇ ਖਾ ਲਈ ਜਾਂ ਫੋਨਾਂ ਦੇ ਨਸ਼ਿਆਂ ਨੇ ਖਾ ਲਏ। ਤਾਂ ਨਹੀਂ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਮੈਨੂੰ ਲੱਗਦਾ ਵੀ ਆਪਾਂ ਨੂੰ ਚਾਹੀਦਾ ਪਿਆਰ ਦੇ ਨਾਲ ਸਾਰਿਆਂ ਨਾਲ ਡੀਲ ਕਰਕੇ, ਪ੍ਰੇਰਿਤ ਕਰਕੇ ਗਰਾਊਂਡ ਦੇ ਨਾਲ ਜੋੜੀਏ ਬੱਚਿਆਂ ਨੂੰ, ਜਿਸ ਚੀਜ਼ 'ਚ ਵੀ ਉਹਨਾਂ ਦਾ ਇੰਟਰਸਟ ਹੈ, ਜਿਹੜੀ ਵੀ ਗੇਮ 'ਚ। ਜ਼ਰੂਰੀ ਨਹੀਂ ਵੀ ਆਪਾਂ ਵੀ ਉਹਨਾਂ ਨੂੰ ਧੱਕੇ ਨਾਲ ਕੋਈ ਹਾਕੀ ਖਿਡਾਉਣੀ ਜਾਂ ਫੁੱਟਬਾਲ ਖਿਡਾਉਣੀ। ਜਿਵੇਂ ਹੁਣ ਸਾਡੇ ਪਿੰਡ ਪੂਹਲੀ ਜ਼ਿਲ੍ਹੇ ਬਠਿੰਡੇ 'ਚ 6, 7, 8, 9 ਮਾਰਚ ਇਸੇ ਮਹੀਨੇ ਟੂਰਨਾਮੈਂਟ ਹੋਣ ਜਾ ਰਿਹਾ। ਬਹੁਤ ਵਧੀਆ ਹਾਕੀ ਦਾ ਟੂਰਨਾਮੈਂਟ ਆ, ਬੱਚੇ ਖੇਡਦੇ ਆ, ਮੁੰਡੇ ਕੁੜੀਆਂ ਖੇਡਦੇ ਆ ਵਧੀਆ। ਇਹ ਮੁੰਡਿਆਂ ਦਾ ਟੂਰਨਾਮੈਂਟ ਓਪਨ ਹੋ ਰਿਹਾ ਪਿੰਡ ਵਾਰ ਤੇ ਬਹੁਤ ਵਧੀਆ, ਸਾਰੇ 'ਚ ਉਤਸ਼ਾਹ ਸੀ, ਸਾਰੇ ਤਿਆਰੀਆਂ ਕਰ ਰਹੇ ਆ, ਪਿੰਡ ਦੀ ਕਮੇਟੀ ਤਿਆਰ ਕਰ ਰਹੀ ਹੈ ਸਾਡੀ, ਬਾਕੀ ਪੂਹਲੀ ਦੀ ਟੀਮ ਵੀ ਟੂਰਨਾਮੈਂਟਾਂ ਦੇ ਵਿੱਚ ਜਾ ਰਹੀ ਹੈ ਖੇਡਣ। ਲਗਭਗ ਹਰ ਦਿਨ ਟੂਰਨਾਮੈਂਟ ਆਏ ਰਹਿੰਦੇ, ਹੁਣ ਇਹਨਾਂ ਮਹੀਨਿਆਂ ਵਿੱਚ ਬਹੁਤ ਟੂਰਨਾਮੈਂਟ ਚੱਲਦੇ। ਸਾਡੇ ਪਿੰਡ ਦੀ ਪੂਹਲੀ ਦੀ ਟੀਮ ਬਹੁਤ ਵਧੀਆ ਪ੍ਰਦਰਸ਼ਨ ਕਰ ਰਹੀ ਹੈ, ਬੱਚੇ ਮੁੰਡੇ ਵਧੀਆ ਖੇਡ ਰਹੇ ਸਾਡੇ। ਤੇ ਇਹ ਚੀਜ਼ ਚਾਹੀਦੀ ਹੈ ਕਿ ਆਪਾਂ ਨੂੰ ਹੋਰ ਉਤਸ਼ਾਹ ਕਰਨਾ ਚਾਹੀਦਾ। ਜਿਵੇਂ ਹੁਣ ਸਾਡੇ ਪਿੰਡ ਹੁਣ ਬਹੁਤ ਵਧੀਆ ਹਾਕੀ ਚੱਲਦੀ ਹੈ, ਟਰਫ ਵੀ ਲੱਗੀ ਹੈ, ਕੁੜੀਆਂ ਵੀ ਖੇਡਣ ਲੱਗ ਗਈਆਂ, ਬਹੁਤ ਉਤਸ਼ਾਹ ਬੱਚਿਆਂ ਦੇ ਵਿੱਚ, ਬੱਚੇ ਪ੍ਰੈਕਟਿਸ ਕਰਦੇ, ਸਰਕਾਰੀ ਕੋਚ ਆ, ਤਾਂ ਪਿੰਡ ਦੇ ਵੀ ਸਾਡੇ ਬਹੁਤ ਸਹਿਯੋਗ ਕਰਦੇ ਆ ਮੁੰਡੇ ਕੁੜੀਆਂ ਦਾ, ਹਨਾ, ਬੱਚਿਆਂ ਦਾ ਸਹਿਯੋਗ ਦਿੰਦੇ ਆ। ਹੁਣ ਟੂਰਨਾਮੈਂਟ ਹੋ ਰਿਹਾ ਬਹੁਤ ਵਧੀਆ, ਸਾਰਿਆਂ ਵਿੱਚ ਉਤਸ਼ਾਹ ਵਧੀਆ, ਸਾਰਾ ਤਿਆਰੀਆਂ ਚੱਲ ਰਹੀਆਂ। ਅੱਜ ਮੈਂ ਵੀ ਸ਼ਾਮ ਨੂੰ ਉੱਥੋਂ ਹੀ ਆਇਆ, ਗਰਾਊਂਡ ਦੇ ਵਿੱਚ ਤਿਆਰੀਆਂ ਚੱਲ ਰਹੀਆਂ। ਆਪਣੇ ਇਸੇ ਚੈਨਲ ਉੱਤੇ ਦਾਸਤਾਨ ਦੇ ਉੱਤੇ ਲਾਈਵ ਆਪਾਂ ਕਰਾਂਗੇ, ਲਗਭਗ ਆਪਾਂ ਸਾਰਾ ਟੂਰਨਾਮੈਂਟ ਲਾਈਵ ਦਿਖਾਵਾਂਗੇ ਤੇ ਜਿੰਨੇ ਵੀ ਖੇਡ ਪ੍ਰੇਮੀ ਆ ਸਾਰੇ ਲਾਈਵ ਦੇਖਿਓ ਤੇ ਸ਼ੇਅਰ ਕਰੋ ਦੱਬ ਕੇ। ਕਿਤੇ ਵੀ ਕੋਈ ਖੇਡ ਹੁੰਦੀ ਹੈ ਯਾਰ, ਜਿੰਨਾ ਵੀ ਤੁਹਾਡੇ ਤੋਂ ਤੁਸੀਂ ਪਾਰਟੀਸਪੇਟ ਕਰ ਸਕਦੇ ਹੋ ਫਿਜ਼ਿਕ। ਵੈਸੇ ਮੈਂ ਤਾਂ ਕਹੂੰਗਾ ਵੀ ਜ਼ਰੂਰੀ ਨਹੀਂ ਕਿ ਆਪਾਂ ਕੋਈ ਪੈਸੇ ਨਾਲ ਮਦਦ ਕਰ ਰਹੇ ਜਾਂ ਕਿਵੇਂ ਵੀ, ਉੱਥੇ ਜਾ ਕੇ ਜ਼ਰੂਰ ਮਦਦ ਕਰੋ। ਮਦਦ ਕਿਵੇਂ? ਤੁਸੀਂ ਦਰਸ਼ਕਾਂ ਦੇ ਤੌਰ 'ਤੇ ਉੱਥੇ ਜਾਓ, ਤੁਹਾਨੂੰ ਉੱਥੋਂ ਬਹੁਤ ਪੋਜ਼ੀਟਿਵ ਵਾਈਬ ਮਿਲੂਗੀ। ਤੁਸੀਂ ਜਾਓਗੇ, ਤੁਹਾਨੂੰ ਆਪਣੇ ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚੋਂ, ਮੰਨ ਕੇ ਚੱਲੋ ਹੁੰਦਾ ਨਾ ਹਰ ਇੱਕ ਬੰਦਾ ਯਾਰ ਕਿਤੇ ਨਾ ਕਿਤੇ ਜ਼ੋਨ 'ਚ, ਡਿਪਰੈਸ਼ਨ 'ਚ, ਟੈਨਸ਼ਨ 'ਚ ਆ ਨਾ, ਕਿਤੇ ਨਾ ਕਿਤੇ ਰੁਝੇਵੇਂ 'ਚ। ਮੈਂ ਕਹਿੰਦਾ ਪਰ ਵੀ ਰੁਝੇਵੇਂ 'ਚੋਂ ਨਿਕਲ ਕੇ ਜਿਵੇਂ ਆਪਾਂ ਜਾਂਦੇ ਗੁਰੂ ਘਰ ਜਾਂਦੇ ਹਾਂ, ਕੋਈ ਮੰਦਰ ਮਸਜਿਦ ਜਾਂਦੇ ਹਾਂ ਮੱਥਾ ਟੇਕਣ, ਤਾਂ ਜਦੋਂ ਗਰਾਊਂਡ ਜਾਣ ਦਾ ਮੌਕਾ ਮਿਲੇ ਤਾਂ ਗਰਾਊਂਡ ਵੀ ਜਾਇਆ ਕਰੋ ਯਾਰ, ਕਿਉਂਕਿ ਗਰਾਊਂਡ ਦੇ ਵਿੱਚ ਬਹੁਤ ਕੁਛ ਪਿਆ, ਬਹੁਤ ਕੁਛ ਆ, ਸਕੂਨ ਬਹੁਤ ਆ ਗਰਾਊਂਡ ਦੇ ਵਿੱਚ। ਹੁਣ ਜਿਹੜੇ ਭੈਣ ਭਰਾ ਜਿਹੜੇ ਵੀਡੀਓ ਦੇਖ ਰਹੇ ਆ ਜਾਂ ਬਾਅਦ 'ਚ ਦੇਖ ਰਹੇ ਆ, ਉਹ ਇਹ ਗੱਲ ਫੀਲ ਕਰਨਗੇ ਜਿਹੜੇ ਗਰਾਊਂਡ ਨਾਲ ਜੁੜੇ ਹੋਏ ਸੀ ਪਹਿਲਾਂ।
ਜਿਹੜੇ ਅੱਜ ਕੱਲ੍ਹ ਸਮਾਂ ਨਹੀਂ ਮਿਲਦਾ, ਗਰਾਊਂਡ ਜਾ ਨਹੀਂ ਪਾਉਂਦੇ, ਉਹ ਬੜਾ ਪੇਨ ਮਹਿਸੂਸ ਕਰਦੇ ਵੀ ਯਾਰ ਮੈਂ ਜਾ ਨਹੀਂ ਸਕਦਾ, ਮੇਰੇ ਕੋਲ ਸਮਾਂ ਨਹੀਂ, ਹੈ ਨਾ, ਮੈਂ ਉਲਝ ਗਿਆ, ਮੈਂ ਕਬੀਲਦਾਰੀ 'ਚ ਪੈ ਗਿਆ, ਜਾਂ ਐਵੇਂ ਮੇਰੇ ਪੜ੍ਹਾਈ ਲਿਖਾਈ ਕਰਕੇ ਲਾ ਲਓ। ਬਥੇਰੇ ਬੰਦੇ ਇੱਦਾਂ ਦੇ ਹਾਰਡ ਹੁੰਦੇ ਵਿਚਾਰੇ, ਗਰਾਊਂਡ 'ਚ ਦੂਰ ਹੋ ਜਾਂਦੇ, ਪਰ ਉਹ ਹੋਣਾ ਨਹੀਂ ਚਾਹੁੰਦੇ ਹੁੰਦੇ। ਪਰ ਚਲੋ ਸਮੇਂ ਦੇ ਨਾਲ ਮੁਤਾਬਕ ਹੋਣਾ ਪੈਂਦਾ, ਵਕਤ ਵਿਚਾਰੇ ਸੋ ਬੰਦਾ ਹੋਏ, ਕਈ ਵਾਰੀ ਕਬੀਲਦਾਰੀਆਂ ਨੂੰ ਸਮਝਦੇ ਹੋਏ, ਹਾਲਾਤਾਂ ਨੂੰ ਸਮਝਦੇ ਹੋਏ ਦੂਰ ਹੋਣਾ ਪੈਂਦਾ। ਪਰ ਮੈਂ ਕਹਿੰਦਾ ਜਦੋਂ ਵੀ ਸਮਾਂ ਮਿਲਦਾ ਗਰਾਊਂਡ ਜਾਓ, ਜਦੋਂ ਤੁਹਾਨੂੰ ਮਿਲਦਾ ਮੌਕਾ ਵੀ ਹਾਂ ਅਸੀਂ ਖੇਡਣਾ ਕੋਈ ਗੇਮ, ਤੁਹਾਨੂੰ ਸ਼ੌਂਕ ਆ, ਖੇਡੋ, ਉਹ 'ਚ ਪਾਰਟੀਸਪੇਟ ਕਰੋ, ਬੱਚਿਆਂ ਨੂੰ ਪਾਰਟੀਸਪੇਟ ਕਰਾਓ, ਹੋਰ ਆਪਦੇ ਛੋਟੇ ਭੈਣ ਭਰਾਵਾਂ ਨੂੰ ਪਾਰਟੀਸਪੇਟ ਕਰਾਓ, ਹੈ ਨਾ। ਜਿਵੇਂ ਹੁਣ ਸਾਡੇ ਪਿੰਡ ਹੀ ਐਸੇ 65 ਸਾਲ ਦੇ ਬਜ਼ੁਰਗਾਂ ਦੀ ਦੌੜਾਂ ਵੀ ਹੋ ਰਹੀਆਂ। ਸਾਡੇ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਨੇ, ਉਹ ਗੁਰਦੁਆਰਾ ਸਾਹਿਬ 'ਚ ਸੇਵਾ ਕਰਦੇ ਨੇ, ਉਹ ਬਹੁਤ ਐਕਸਾਈਟਡ ਨੇ। ਉਹ ਕਹਿੰਦੇ ਵੀ ਮੈਂ ਤਾਂ ਪੁੱਤ ਭੱਜੂਗਾ, ਕਹਿੰਦੇ ਮੈਂ ਪੂਰਾ ਤਿਆਰੀ ਹੈ ਮੇਰੀ, ਕਹਿੰਦੇ। ਤੇ ਹਾਲਾਂਕਿ ਉਹ ਹਾਰਟ ਦੇ ਪੇਸ਼ੈਂਟ ਨੇ ਫਿਰ ਵੀ, ਪਰ ਉਹਨਾਂ 'ਚ ਇੰਨਾ ਉਤਸ਼ਾਹ ਗਾ ਵੀ ਉਹ ਕਹਿੰਦੇ ਮੈਂ ਦੌੜ ਲਾਉਣੀ ਆ, ਕਿਉਂਕਿ ਉਹਨਾਂ ਨੇ ਲਾਸਟ ਟਾਈਮ ਜੋ 2019-20 'ਚ ਵੀ ਸਾਡੇ ਪਿੰਡ ਟੂਰਨਾਮੈਂਟ ਹੋਇਆ ਸੀਗਾ, ਉਦੋਂ ਵੀ ਉਹਨਾਂ ਨੇ ਪਾਰਟੀਸਪੇਟ ਕੀਤਾ ਵਧੀਆ। ਤੇ ਮੈਂ ਕਹਿੰਦਾ ਵੀ ਯਾਰ ਵਧੀਆ ਕਰਿਆ ਕਰੋ, ਸਾਰੇ ਕਰਨਾ ਚਾਹੀਦਾ ਵੀ ਬੱਚੇ, ਬਜ਼ੁਰਗ, ਨੌਜਵਾਨ ਸਾਰਿਆਂ ਨੂੰ ਕਿਤੇ ਨਾ ਕਿਤੇ ਪਾਰਟੀਸਪੇਟ ਕਰਨਾ ਚਾਹੀਦਾ, ਜਿਹਦੇ ਨਾਲ ਆਪਣਾ ਵਧੀਆ ਆਪਣਾ ਮਨ ਵੀ ਵਧੀਆ ਰਹਿੰਦਾ ਗਾ। ਤੇ ਗਰਾਊਂਡ ਜਾਇਆ ਕਰੋ, ਮੈਂ ਤਾਂ ਕਹਿੰਦਾ ਜ਼ਰੂਰ ਜਾਇਆ ਕਰੋ ਯਾਰ, ਹਨਾ। ਤੇ ਬਾਕੀ ਅੱਜ ਕੱਲ੍ਹ ਯਾਰ ਆਪਾਂ ਨਹੀਂ ਦੇਖਦੇ ਨਸ਼ਿਆਂ ਵਿੱਚ ਲੱਗੇ ਪਿਆ, ਜੇ ਘੱਟੋ ਘੱਟ ਜੇ ਮੰਨ ਲਓ ਗਰਾਊਂਡ ਬੰਦਾ ਜਾਊਗਾ, ਹੌਲੀ ਹੌਲੀ ਗਰਾਊਂਡ ਨਾਲ ਜੁੜੂਗਾ, ਹੋ ਸਕਦਾ ਨਸ਼ਾ ਤੋਂ ਵੀ ਬਚ ਸਕੂਗਾ ਨਾਲ ਦੇ ਨਾਲ। ਬਹੁਤੇ ਹੁੰਦਾ ਇੱਦਾਂ ਦੇ ਬੱਚੇ ਹੈਗੇ ਨੇ ਜਿਹੜੇ ਪਹਿਲਾਂ ਨਸ਼ੇ ਕਰਨ ਲੱਗ ਗਏ ਸੀ, ਪਰ ਕਿਸੇ ਨੇ ਪ੍ਰੇਰਿਤ ਕੀਤਾ, ਕਿਸੇ ਭੈਣ ਭਰਾ ਨੇ ਚੰਗੇ ਪਾਸੇ ਲਾਇਆ, ਗਰਾਊਂਡ ਜਾਣਾ ਸ਼ੁਰੂ ਕੀਤਾ, ਗਰਾਊਂਡ ਨਾਲ ਜੁੜਦੇ ਜੁੜਦੇ ਹੌਲੀ ਹੌਲੀ ਨਸ਼ਾ ਛੱਡਤਾ। ਤੇ ਐਂ ਹੁੰਦਾ ਕਈ ਵਾਰੀ ਜ਼ਿੰਦਗੀ 'ਚ ਨਾ ਕੋਈ ਟਰਨਿੰਗ ਪੁਆਇੰਟ ਹੁੰਦੇ ਆ ਆਪਣੀ ਜ਼ਿੰਦਗੀ ਦੇ ਵਿੱਚ ਵੀ ਕੋਈ ਸਮਾਂ ਇਹੋ ਜਿਹਾ ਬਣਦਾ ਵੀ ਕਿ ਯਾਰ ਬੰਦਾ ਮਾੜੇ ਰਸਤੇ ਜਾਂਦਾ ਜਾਂਦਾ ਸਹੀ ਰਸਤੇ ਪੈ ਜਾਂਦਾ, ਪਰ ਉਹ ਟਾਈਮ ਲਿਆਉਣਾ ਪੈਂਦਾ ਕਈ ਵਾਰੀ, ਜਾਂ ਆਪਾਂ ਨੂੰ ਸਹੀ ਬੰਦਾ ਮਿਲ ਜਾਂਦਾ ਪਰਮਾਤਮਾ ਦੀ ਕਿਰਪਾ ਦੇ ਨਾਲ। ਤੇ ਮੈਂ ਤਾਂ ਇਹੀ ਗੱਲ ਕਹਿਣਾ, ਆਪਣੇ ਅੱਜ ਦਾ ਇਹ ਜਿਹੜਾ ਮੇਨ ਮੋਟਿਵ ਅੱਜ ਦੀ ਵੀਡੀਓ ਦਾ ਇਹੀ ਆ ਕਿ ਖੇਡਾਂ ਨਾਲ ਜੁੜੋ, ਕਿਉਂਕਿ ਆਪਾਂ ਜਦੋਂ ਖੇਡਾਂ ਨਾਲ ਜੁੜਦੇ ਹਾਂ ਤਾਂ ਆਪਣੀ ਜ਼ਿੰਦਗੀ 'ਚ ਬਹੁਤ ਬਦਲਾਅ ਆਉਂਦੇ ਨੇ, ਅਪਸ ਐਂਡ ਡਾਊਨ ਆਉਂਦੇ ਨੇ, ਇੱਕ ਭਾਵਨਾਵਾਂ, ਕਿਉਂਕਿ ਹਾਰ ਜਿੱਤ ਜਿਵੇਂ ਹੁੰਦੀ ਆ ਉਵੇਂ ਆਪਣੇ ਅੰਦਰ ਸਿਸਟਮ ਸਾਰਾ ਚੱਲਦਾ ਜਿਵੇਂ, ਹਨਾ, ਹਰ ਜਿਵੇਂ ਦਿਨ ਰਾਤ ਆਹ ਚੱਲ ਰਿਹਾ ਸਿਸਟਮ ਸਾਰਾ ਕੁਦਰਤ ਦਾ, ਤਾਂ ਜਿਵੇਂ ਜਦੋਂ ਆਪਾਂ ਹਾਰਦੇ ਜਿੱਤਦੇ ਹਾਂ ਤਾਂ ਉਹ ਤੋਂ ਵੀ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਸਲ 'ਚ ਸਹੀ ਮਾਇਨੇ ਤਾਂ ਆਪਾਂ ਦੇਖੀਏ ਕੋਈ ਹਾਰਦਾ ਤਾਂ ਹੁੰਦਾ ਹੀ ਨਹੀਂ, ਸਿੱਖਦਾ ਹੀ ਹੁੰਦਾ ਆਪਾਂ ਦੇਖੀਏ ਤਾਂ। ਚਲੋ ਜਿਹੜਾ ਜਿੱਤਣ ਵਾਲਾ ਤਾਂ ਜਿੱਤ ਹੀ ਗਿਆ, ਹਨਾ, ਵੀ ਆਪਾਂ ਕਹਿੰਦੇ ਵੀ ਦੋ ਟੀਮਾਂ ਭਿੜਦੀਆਂ ਜਾਂ ਦੋ ਪਹਿਲਵਾਨ ਭਿੜਦੇ ਤਾਂ ਇੱਕ ਤਾਂ ਜਿੱਤਦਾ ਹੀ ਹੈ, ਘਟਾਉਂਦਾ ਹੀ ਆ। ਪਰ ਜਿਹੜਾ ਮੈਂ ਕਹਿੰਦਾ ਹਾਰ ਰਿਹਾ, ਉਹ ਹਾਰ ਨਹੀਂ ਰਿਹਾ, ਐਕਚੁਅਲ ਦੇ ਵਿੱਚ ਉਹ ਸਿੱਖ ਰਿਹਾ, ਉਹ ਆਪਦੀ ਗਲਤੀ ਤੋਂ ਸਿੱਖ ਰਿਹਾ। ਤੇ ਆਪਾਂ ਨੂੰ ਜਾਣਾ ਚਾਹੀਦਾ। ਅੱਜ ਦੀ ਮੇਨ ਮੋਟਿਵ ਅੱਜ ਦੀ ਵੀਡੀਓ ਦਾ ਇਹੀ ਹੈ ਕਿ ਗਰਾਊਂਡ ਦੇ ਨਾਲ ਜੁੜੋ, ਖੇਡਾਂ ਦੇ ਨਾਲ ਜੁੜੋ, ਤਾਂ ਕਿ ਤੁਹਾਡਾ ਮਾਨਸਿਕ ਵਿਕਾਸ ਵਧੀਆ ਹੋ ਸਕੇ ਤੇ ਸਰੀਰਕ ਵਿਕਾਸ ਵਧੀਆ ਹੋ ਸਕੇ। ਤੰਦਰੁਸਤੀ ਬਹੁਤ ਜ਼ਰੂਰੀ ਹੈ, ਚੰਗਾ ਖਾਣਾ ਪੀਣਾ ਬਹੁਤ ਜ਼ਰੂਰੀ ਹੈ, ਚੰਗਾ ਸੋਚਣਾ ਬਹੁਤ ਜ਼ਰੂਰੀ ਹੈ। ਤੇ ਆਪਦਾ ਜਿਹੜਾ ਰੂਟੀਨ, ਵੱਡੀ ਗੱਲ ਹੈ ਰੂਟੀਨ, ਆਪਣੇ ਸਵੇਰ ਦੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਦਾ ਆਪਾਂ ਰੂਟੀਨ ਸੈੱਟ ਕਰੀਏ। ਜਦੋਂ ਦਾ ਜਿੰਨਾ ਚਿਰ ਆਪਣਾ ਰੂਟੀਨ ਨਹੀਂ ਸੈੱਟ ਹੁੰਦਾ, ਉਨਾ ਚਿਰ ਗੱਲਬਾਤ ਨਹੀਂ ਬਣਦੀ। ਜਦੋਂ ਆਪਣਾ ਰੂਟੀਨ ਦਿਨ ਦੀ ਪ੍ਰਕਿਰਿਆ 'ਚੋਂ ਆਪਾਂ ਕੰਮ ਕਾਰ ਕਰਦੇ ਸੈੱਟ ਹੋ ਗਏ ਵੀ ਹਾਂ ਯਾਰ ਮੈਂ ਸਵੇਰੇ 5 ਵਜੇ ਉੱਠ ਕੇ ਨਹਾ ਧੋ ਕੇ ਗੁਰੂ ਘਰ ਜਾਣਾ, ਫਿਰ ਮੈਂ ਆ ਕੇ ਪੜ੍ਹਨਾ, ਫਿਰ ਮੈਂ ਇਹ ਕਰਨਾ, ਸਾਰਾ ਸੈੱਟ ਕਰੋ ਪ੍ਰੋਪਰ ਲਿਖ ਕੇ ਰਿਟਨ ਦੇ ਵਿੱਚ, ਉਹ ਫਿਰ ਜਿਹਨੂੰ ਉਵੇਂ ਵਰਕ ਕਰਨਾ ਸ਼ੁਰੂ ਕਰੋ ਹੌਲੀ ਹੌਲੀ। ਟਾਈਮ ਲੱਗਦਾ ਹੁੰਦਾ ਕਿਸੇ ਵੀ ਚੀਜ਼ ਦੇ ਲਈ, ਹਨਾ, ਟਾਈਮ ਦੇਣਾ ਪੈਂਦਾ। ਮੈਂ ਅਕਸਰ ਤੁਸੀਂ ਜਿਵੇਂ ਕਿ ਜਿਹੜੇ ਭੈਣ ਭਰਾ ਮੈਨੂੰ ਅਕਸਰ ਸੁਣਦੇ ਆ, ਮੈਂ ਗੱਲਾਂ ਕਰਦਾ ਹੁੰਦਾ ਸੀ ਵੀ ਕੋਈ ਵੀ ਚੀਜ਼ ਇੱਕ ਟਾਈਮ ਮੰਗਦੀ ਹੈ, ਕੋਈ ਵੀ ਰਿਸ਼ਤਾ, ਕੋਈ ਵੀ ਕੰਮ ਆ, ਕੁਝ ਵੀ ਹੈ, ਐਵਰੀਥਿੰਗ ਨੀਡਸ ਅ ਟਾਈਮ, ਹਨਾ, ਵੀ ਕੁਝ ਵੀ ਹੈ, ਹਰ ਇੱਕ ਚੀਜ਼ ਇੱਕ ਸਮਾਂ ਮੰਗਦੀ ਹੈ। ਜਦੋਂ ਆਪਾਂ ਸਮਾਂ ਦਿੰਦੇ ਹਾਂ, ਟਾਈਮ ਦਿੰਦੇ ਹਾਂ, ਤਾਂ ਉਹ ਚੀਜ਼ ਵਧੀਆ ਹੋਣ ਲੱਗ ਜਾਂਦੀ ਹੈ। ਉਹ ਕਹਿੰਦੇ ਨਾ, ਜਿਵੇਂ ਇੱਕ ਅੰਗਰੇਜ਼ੀ ਦੀ ਕਹਾਵਤ ਹੈ, "Practice makes man will be a perfect", ਵੀ ਜਦੋਂ ਅਭਿਆਸ ਆਪਾਂ ਕਰਦੇ ਕਰਦੇ ਰਹਿੰਦੇ ਕਰਦੇ ਰਹਿੰਦੇ ਤਾਂ ਬੰਦਾ ਕਾਮਯਾਬ ਹੋ ਜਾਂਦਾ, ਤੇ ਇਹ ਚੀਜ਼ ਹੁੰਦੀ ਹੈ। ਤਾਂ ਮੈਂ ਇਹ ਕਹਿਣਾ, ਅੱਜ ਦਾ ਆਪਣਾ ਮੋਟਿਵ ਇਹੀ ਹੈ ਤੇ ਖੇਡਾਂ ਨਾਲ ਜੁੜੋ, ਖੇਡਾਂ ਨੂੰ ਪਿਆਰ ਕਰੋ, ਆਪਣੇ ਆਪ ਨੂੰ ਸੰਭਾਲੋ, ਆਪਦੇ ਮਾਂ-ਬਾਪ ਨੂੰ ਸੰਭਾਲੋ, ਸਭ ਨੂੰ ਪਿਆਰ ਨਾਲ ਰਹੋ, ਪੰਜਾਬੀਅਤ ਨੂੰ ਜਿੰਦਾਬਾਦ ਰੱਖੋ, ਠੀਕ ਹੈ ਜੀ। ਤੇ ਆਪਣੀ ਮਾਂ ਬੋਲੀ ਨੂੰ ਪਿਆਰ ਕਰੋ ਸਾਰੇ, ਤੇ ਬਾਕੀ ਪਿਆਰ ਵੰਡਿਆ ਕਰੋ ਸਭ ਦੇ ਵਿੱਚ। ਜਿੰਨਾ ਆਪਾਂ ਪਿਆਰ ਸਤਿਕਾਰ ਵੰਡਾਂਗੇ, ਉਨਾ ਹੀ ਦੁੱਗਣਾ ਮਿਲੂਗਾ, ਕਿਉਂਕਿ ਆਪਾਂ ਜੋ ਵੰਡਦੇ ਆਪਾਂ ਨੂੰ ਉਹੀ ਮਿਲਣਾ, ਇਹੀ ਆਪਣਾ ਕੁਦਰਤ ਦਾ ਨਿਯਮ ਆ। ਜੇ ਅੱਜ ਆਪਾਂ ਦੁਨੀਆ 'ਚ ਪਿਆਰ ਵੰਡਾਂਗੇ, ਸਾਰਿਆਂ ਨਾਲ ਸਤਿਕਾਰ ਵੰਡਾਂਗੇ, ਤਾਂ ਆਪਾਂ ਨੂੰ ਸਤਿਕਾਰ ਮਿਲੂਗਾ। ਤੇ ਬਾਕੀ ਜਿੰਨੇ ਭੈਣ ਭਰਾ ਇਹ ਲਾਈਵ ਦੇਖ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੇ ਜਿਹੜੇ ਬਾਅਦ 'ਚ ਵੀ ਦੇਖਣਗੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ, ਤੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੁਹਾਨੂੰ ਆਪਣੀ ਵੀਡੀਓਜ਼ ਕਿਵੇਂ ਲੱਗ ਰਹੀਆਂ। ਤੇ ਬਾਕੀ ਆਪਾਂ ਦੱਸਿਆ ਜਿਵੇਂ ਕਿ ਮੈਂ ਪੋਸਟਰ ਵੀ ਆਪਾਂ ਨਾਲ ਦਿਖਾ ਦਾਂਗੇ ਵੀਡੀਓ ਦੇ ਵਿੱਚ ਤੁਹਾਨੂੰ, ਤੁਸੀਂ ਦੇਖ ਸਕਦੇ ਹੋ। 6, 7, 8, 9 ਮਾਰਚ 2025 ਆਪਣੇ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਟੂਰਨਾਮੈਂਟ ਹੋਣ ਜਾ ਰਿਹਾ, ਪਿੰਡਵਾਰ ਹਾਕੀ ਤੇ ਵਾਲੀਬਾਲ ਦਾ 6 ਤਰੀਕ ਨੂੰ। ਬਾਕੀ 65 ਸਾਲ ਦੇ ਬਜ਼ੁਰਗਾਂ ਦੀ ਦੌੜਾਂ ਵੀ ਹੋਣੀਆਂ, ਬਹੁਤ ਵਧੀਆ। ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਜਿਹੜੇ ਭੈਣ ਭਰਾ ਆ ਸਕਦੇ ਆ ਤਾਂ ਆਪਣੇ ਨਗਰ ਵਿੱਚ ਆਓ ਤੇ ਪੂਹਲੀ ਦੇ ਇਹ ਟੂਰਨਾਮੈਂਟ ਦੇਖਿਓ ਤੇ ਖੇਡਾਂ ਦੇ ਨਾਲ ਜੁੜੋ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।